ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਪੰਜਾਬ ਵਿੱਚ ਬਹੁਤ ਵੱਡੇ ਪੱਧਰ ਤੇ ਉਥਲ-ਪੁਥਲ ਹੋਈ। ਉਸ ਦੇ ਪੁੱਤਰ ਗੱਦੀ ਲਈ ਆਪਸ ਵਿੱਚ ਲੜਨ ਲੱਗੇ ਅਤੇ ਇਸ ਮੌਕੇ ਦਾ ਫਾਇਦਾ ਉਠਾ ਕੇ ਸਿੰਘਾਂ ਨੇ ਵੀ ਹੱਥ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਇਸ ਮੌਕੇ ਸਿੰਘਾਂ ਦੀ ਗਿਣਤੀ ਬਹੁਤ ਵੱਧ ਗਈ ਸੀ। ਇਸ ਲਈ ਜਥੇਦਾਰਾਂ ਨੇ ਇਹ ਲੋੜ ਮਹਿਸੂਸ ਕੀਤੀ ਕਿ ਸਾਰੇ ਪੰਥ ਦੀ ਇੱਕ ਜਥੇਬੰਦੀ ਹੋਵੇ ਅਤੇ ਉਸ ਦੇ ਵਿੱਚ ਛੋਟੇ-ਛੋਟੇ ਜਥੇ ਬਣਾਏ ਜਾਣ ਅਤੇ ਉਹਨਾਂ ਜਥਿਆਂ ਦਾ ਹਰੇਕ ਜਥੇਦਾਰ ਥਾਪਿਆ ਜਾਵੇ। ਇਹ ਜਥੇ ਆਪਣੇ ਜਥੇਦਾਰ ਦਾ ਕਹਿਣਾ ਮੰਨਣਗੇ ਅਤੇ ਸਾਂਝੇ ਰੂਪ ਵਿੱਚ ਇਹ ਖਾਲਸਾ ਪੰਥ ਦਾ ਹਿੱਸਾ ਹੋਣਗੇ ਅਤੇ ਸਾਂਝੇ ਰੂਪ ਵਿੱਚ ਇਹਨਾਂ ਦਾ ਇੱਕ ਹੀ ਜਥੇਦਾਰ ਹੋਵੇਗਾ। ਚੌਦਾਂ ਅਕਤੂਬਰ ਸਤਾਰਾਂ ਸੌ ਪੰਤਾਲੀ ਈਸਵੀ ਨੂੰ ਦੀਵਾਲੀ ਵਾਲੇ ਦਿਨ ਇਹਨਾਂ ਛੋਟੇ-ਛੋਟੇ ਜਥਿਆਂ ਦੀ ਸਥਾਪਨਾ ਕੀਤੀ ਗਈ ਅਤੇ ਸਾਂਝੀ ਫੌਜ ਦਾ ਨਾਮ ਦਲ ਖਾਲਸਾ ਰੱਖਿਆ ਗਿਆ। ਇਹਨਾਂ ਜਥਿਆਂ ਦੇ ਸਰਦਾਰਾਂ ਦੇ ਨਾਮ ਇਸ ਤਰ੍ਹਾਂ ਹਨ: ਨਵਾਬ ਕਪੂਰ ਸਿੰਘ ਫੈਜ਼ਲਪੁਰੀਆ, ਸ਼ਾਮ ਸਿੰਘ ਨਾਰੋਕੇ ਜ਼ਿਲ੍ਹਾ ਸਿਆਲਕੋਟ, ਗੁਰਬਖਸ਼ ਸਿੰਘ ਕਲਸੀਆ, ਕਰੋੜਾ ਸਿੰਘ ਪੈਜਗੜ੍ਹ, ਕਰਮ ਸਿੰਘ ਪੈਜਗੜ੍ਹ, ਗੁਰਦਿਆਲ ਸਿੰਘ ਡੱਲੇਵਾਲ, ਦਿਆਲ ਸਿੰਘ ਡੱਲੇਵਾਲ, ਨੌਧ ਸਿੰਘ ਸ਼ੁਕਰਚੱਕੀਆ, ਚੰਦਾ ਸਿੰਘ ਸ਼ੁਕਰਚੱਕੀਆ, ਕਾਲਾ ਸਿੰਘ ਕੰਗ, ਖਿਆਲਾ ਸਿੰਘ ਕੰਗ, ਬਾਘ ਸਿੰਘ ਪਿੰਡ ਹੱਲੋਵਾਲੀਆ, ਜੱਸਾ ਸਿੰਘ ਆਹਲੂਵਾਲੀਆ, ਹਰੀ ਸਿੰਘ ਪੰਜਵੜ, ਛੱਜਾ ਸਿੰਘ ਪੰਜਵੜ, ਸ਼ਹੀਦ ਬਾਬਾ ਦੀਪ ਸਿੰਘ ਜੀ, ਸੁੱਧਾ ਸਿੰਘ ਸ਼ਹੀਦ, ਸੁੱਖਾ ਸਿੰਘ ਤਖਾਣ ਮਾੜੀ ਕੰਬੋਕੀ, ਜੱਸਾ ਸਿੰਘ ਰਾਮਗੜ੍ਹੀਆ, ਭੋਮਾ ਸਿੰਘ ਕਨ੍ਹਈਆ, ਜੈ ਸਿੰਘ ਕਨ੍ਹਈਆ, ਹਰਕੀਰਤ ਸਿੰਘ ਕਨ੍ਹਈਆ, ਹੀਰਾ ਸਿੰਘ ਕਨ੍ਹਈ, ਸੱਦਾ ਸਿੰਘ ਕਨ੍ਹਈਆ, ਰਾਮ ਸਿੰਘ ਅੰਮ੍ਰਿਤਸਰ, ਧਰਮ ਸਿੰਘ ਅੰਮ੍ਰਿਤਸਰ, ਜਿਉਣ ਸਿੰਘ ਮਜ਼੍ਹਬੀ ਸਿੱਖ, ਬਦਨ ਸਿੰਘ ਮਜ਼੍ਹਬੀ ਸਿੱਖ, ਬਾਬਾ ਵੀਰ ਸਿੰਘ ਮਜ਼੍ਹਬੀ ਸਿੱਖ, ਆਕੜ ਸਿੰਘ ਮਜ਼੍ਹਬੀ ਸਿੱਖ। ਇਹਨਾਂ ਜਥਿਆਂ ਨੇ ਸਾਰੇ ਇਲਾਕੇ ਵਿੱਚ ਲੁੱਟਮਾਰ ਸ਼ੁਰੂ ਕਰ ਦਿੱਤੀ। ਸਾਰੇ ਪੰਜਾਬ ਵਿੱਚ ਆਵਾਜਾਈ ਰੁਕ ਗਈ ਅਤੇ ਹਰ ਤਰ੍ਹਾਂ ਵਪਾਰ ਬੰਦ ਕਰ ਦਿੱਤਾ ਗਿਆ। ਸਿੰਘ ਇੰਨੇ ਦਲੇਰ ਹੋ ਗਏ ਸਨ ਕਿ ਇੱਕ ਦਿਨ ਸ਼ਾਮ ਨੂੰ ਸਿੰਘਾਂ ਦੇ ਜਥੇ ਨੇ ਭੇਸ ਬਦਲ ਕੇ ਮੋਢੀ ਦਰਵਾ ਮੋਚੀ ਦਰਵਾਜ਼ਿਓਂ ਅੰਦਰ ਲੰਘ ਕੇ ਲਾਹੌਰ ਵਿੱਚ ਜਾ ਲੁੱਟਮਾਰ ਕੀਤੀ। ਦੁਕਾਨਦਾਰਾਂ ਦੁਕਾਨਾਂ ਬੰਦ ਕਰ ਰਹੇ ਸਨ ਜਾਂ ਸਿੰਘਾਂ ਨੇ ਛਾਪਾ ਮਾਰਿਆ। ਲੱਖਾਂ ਰੁਪਏ ਦਾ ਮਾਲ ਲੁੱਟ ਕੇ ਕੁਝ ਹੀ ਪੰਥ ਦੇ ਵੈਰੀਆਂ ਨੂੰ ਸੋਧ ਕੇ ਸ਼ਾਹੀ ਫੌਜ ਦੇ ਉੱਠਣ ਤੋਂ ਪਹਿਲਾਂ ਹੀ ਖਾਲਸਾ ਹਰਨ ਹੋ ਗਿਆ। ਸ਼ਾਹੀ ਫੌਜ ਮਗਰ ਪਈ ਤਾਂ ਤਾਂ ਸਿੰਘ ਰਾਵੀ ਕੰਢਾ ਕੰਢੇ ਜੰਗਲਾਂ ਵਿੱਚ ਜਾ ਲੁਕੇ। ਯਹੀਆ ਖਾਨ ਨਵਾਂ ਨਵਾਂ ਸੂਬੇਦਾਰ ਬਣਿਆ ਸੀ। ਉਹਨਾਂ ਨੇ ਆਪਣੇ ਦੀਵਾਨ ਲਖਪਤ ਨੂੰ ਫੌਜ ਦੇ ਦੇ ਕੇ ਹੁਕਮ ਦਿੱਤਾ ਕਿ ਸਿੰਘਾਂ ਨੂੰ ਖਤਮ ਕਰ ਦਿੱਤਾ ਜਾਏ। ਲਖਪਤ ਰਾਏ ਫੌਜ ਲੈ ਕੇ ਚੜ੍ਹਿਆ ਤਾਂ ਸਿੰਘ ਰਾਵੀ ਛੱਡ ਕੇ ਕੰਢੇ ਕੰਢੇ ਐਮਨਾਬਾਦ ਨੂੰ ਚਲੇ ਗਏ। ਲਖਪਤ ਵਾਪਸ ਲਾਹੌਰ ਆ ਗਿਆ। ਐਮਨਾਬਾਦ ਦਾ ਫੌਜਦਾਰ ਜਸਪਤ ਰਾਏ, ਇਹ ਲਖਪਤ ਰਾਏ ਦਾ ਭਰਾ ਸੀ, ਜਿਸ ਦਾ ਜ਼ਿਕਰ ਜਿਸ ਜਦ ਜ਼ਕਰੀਆ ਖਾਨ ਲਾਹੌਰ ਦਾ ਸੂਬੇਦਾਰ ਬਣਿਆ ਸੀ, ਉਹਨੇ ਜਸਪਤ ਰਾਏ ਨੂੰ ਜਲੰਧਰ ਦੀ ਫੌਜਦਾਰੀ ਤੋਂ ਹਟਾ ਕੇ ਐਮਨਾਬਾਦ ਲਗਾ ਦਿੱਤਾ ਗਿਆ ਸੀ ਅਤੇ ਅਦੀਨਾ ਬੇਗ ਨੂੰ ਜਲੰਧਰ ਦਾ ਫੌਜਦਾਰ ਨਿਯੁਕਤ ਕਰ ਦਿੱਤਾ ਗਿਆ ਸੀ। ਜਸਪਤ ਰਾਏ ਨੂੰ ਲੱਗਾ ਕਿ ਦੋ ਕੁ ਹਜ਼ਾਰ ਸਿੰਘ ਰੋੜੀ ਸਾਹਿਬ ਐਮਨਾਬਾਦ ਬੈਠੇ ਹਨ, ਤਾਂ ਉਹਨਾਂ ਉੱਤੇ ਸਖਤ ਹੁਕਮ ਭੇਜਿਆ ਗਿਆ ਕਿ ਇਸ ਵੇਲੇ ਮੇਰੇ ਇਲਾਕੇ ਵਿੱਚੋਂ ਚਲੇ ਜਾਓ। ਅੱਗੋਂ ਸਿੰਘਾਂ ਨੇ ਉੱਤਰ ਦਿੱਤਾ ਕਿ ਫੌਜਾਂ ਦੇ ਤਿੰਨ ਦਿਨ ਤੋਂ ਲੰਗਰ ਨਹੀਂ ਛਕਿਆ, ਲੰਗਰ ਛਕ ਕੇ ਰਾਤ ਕੱਟ ਕੇ ਦਿਨੇ ਚੱਲੇ ਪਾ ਦਿੱਤੇ ਜਾਣਗੇ। ਜਸਪਤ ਰਾਏ ਇੰਨਾ ਲਿਹਾਜ਼ ਕਰਨ ਵਾਸਤੇ ਤਿਆਰ ਨਾ ਹੋਇਆ। ਉਹਨੇ ਫੌਜ ਇਕੱਠੀ ਕਰਕੇ ਸਿੰਘਾਂ ਉੱਤੇ ਹੱਲਾ ਬੋਲ ਦਿੱਤਾ। ਅੱਗੋਂ ਸਿੰਘਾਂ ਨੇ ਤਲਵਾਰਾਂ ਧੂਹੀਆਂ ਅਤੇ ਬੜਾ ਘਮਸਾਨ ਦਾ ਯੁੱਧ ਹੋਇਆ। ਸਿੰਘ ਲੜਨਾ ਨਹੀਂ ਸਨ ਚਾਹੁੰਦੇ, ਪਰ ਲੜਾਈ ਉਹਨਾਂ ਦੇ ਗਲ ਆ ਪਈ ਸੀ। ਉਹ ਨਾਲ ਨਾਲ ਲੜਦੇ ਜਾਂਦੇ ਅਤੇ ਪਿੱਛੇ ਹਟਦੇ ਜਾਂਦੇ। ਅੰਤ ਦੋਵੇਂ ਧਿਰਾਂ ਬਦਕੋ ਗੁਸਾਈਆਂ ਕੋਲ ਜਾ ਉੱਪੜੇ। ਜਸਪਤ ਰਾਏ ਹਾਥੀ ਉੱਤੇ ਬੈਠਾ ਆਪਣੀਆਂ ਧਾੜਾਂ ਨੂੰ ਵੰਗਾਰ ਰਿਹਾ ਸੀ। ਇੰਨੇ ਚਿਰ ਨੂੰ ਭਾਈ ਨਿਬਾਹੂ ਸਿੰਘ ਰੰਗਰੇਟੇ ਦੀ ਨਿਗਾਹ ਚੜ੍ਹ ਗਿਆ। ਉਹ ਸਿੰਘ ਸ਼ੇਰਾਂ ਵਾਂਗ ਛਾਲ ਮਾਰ ਕੇ ਉਸ ਵੱਲ ਵਧਿਆ ਅਤੇ ਹਾਥੀ ਦੀ ਪੂੰਛ ਫੜ ਕੇ ਉੱਤੇ ਚੜ੍ਹ ਗਿਆ ਅਤੇ ਤਲਵਾਰ ਨਾਲ ਜਸਪਤ ਦਾ ਸਿਰ ਲਾਹ ਦਿੱਤਾ। ਫੌਜਦਾਰ ਦਾ ਡਿੱਗਣਾ ਸੀ ਡਿੱਗਣਾ ਸੀ ਜਾਂ ਗੁਆਂਢੀ ਧਾੜਾਂ ਤੇ ਤਨਖਾਹਦਾਰ ਸਿਪਾਹੀਆਂ ਵਿੱਚ ਭਾਜੜਾਂ ਪੈ ਗਈਆਂ। ਬਾਬਾ ਕਿਰਪਾਲ ਰਾਮ ਜਸਪਤ ਦਾ ਗੁਰੂ, ਜੋ ਪੰਜ ਸੌ ਰੁਪਏ ਭੇਟਾ ਕਰਕੇ ਸਿੰਘਾਂ ਕੋਲੋਂ ਜਸਪਤ ਦਾ ਸਿਰ ਲੈ ਕੇ ਸਸਕਾਰ ਕੀਤਾ। ਜਦੋਂ ਅਜੇ ਤੱਕ ਜਸਪਤ ਦੀ ਸਮਾਧ ਲਖਪਤ ਦੀ ਬਣਵਾਈ ਹੋਈ ਖੜ੍ਹੀ ਹੈ। ਇਹ ਘਟਨਾ ਫਰਵਰੀ ਮਾਰਚ ਸਤਾਰਾਂ ਸੌ ਛਿਆਲੀ ਈਸਵੀ ਦੀ ਹੈ। ਜਸਪਤ ਰਾਏ ਨੂੰ ਮਾਰ ਕੇ ਸਿੰਘ ਐਮਨਾਬਾਦ ਤੇ ਜਾ ਪਏ ਅਤੇ ਸ਼ਹਿਰ ਲੁੱਟ ਕੇ ਫਿਰ ਰਾਵੀ ਦੀਆਂ ਝੱਲਾਂ ਵਿੱਚ ਜਾ ਵੜੇ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਬਾਕੀ ਕੱਲ੍ਹ ਦੀ ਵੀਡੀਓ ਵਿੱਚ ਸਾਂਝਾ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।